ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਤੇ ਤੁਹਾਨੂੰ ਧੰਨਵਾਦ ਕਹਿਣਾ ਹੈ ਵੀ ਤੁਸੀਂ ਸਾਰੇ ਮੇਰੇ ਨਿੱਕੇ ਸੱਦੇ ਤੇ ਇੱਥੇ ਆਏ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਦੂਜੀ ਗੱਲ ਤੁਸੀਂ ਮੈਨੂੰ ਜੋ ਸਵਾਲ ਅੱਜ ਮੈਂ ਚਾਹੂੰਗਾ ਜੋ ਸਵਾਲ ਖੁੱਲ ਕੇ ਕੱਲ ਬਾਬਤ ਪੁੱਛਣਾ ਚਾਹੁੰਦੇ ਹੋ ਖੁੱਲ ਕੇ ਪੁੱਛਿਆ ਜਿਵੇਂ ਮੈਨੂੰ ਮੇਰੇ ਭਰਾ ਨੇ ਪੁੱਛਿਆ ਵੀ ਕੱਲ ਜੋ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੇ ਜੋ ਵੀ ਗੱਲ ਕਹੀ ਹੈ ਮੈਂ ਸਮਝਦਾ ਕਿ ਕਿਸੇ ਵੀ ਇੱਕ ਜ਼ਿੰਮੇਵਾਰ ਵਿਅਕਤੀ ਨੂੰ ਆਪਦੀ ਸ਼ਬਦਾਵਲੀ ਤੇ ਥੋੜਾ ਜਿਹਾ ਕੰਟਰੋਲ ਚਾਹੀਦਾ ਹੈ ਬਾਕੀ ਜੇ ਉਹ ਮੈਨੂੰ ਲੀਡਰ ਨਹੀਂ ਮੰਨਦੇ ਜਾਂ ਉਹ ਸਾਡੇ ਮਾਣਯੋਗ ਸੀਐਮ ਸਾਹਿਬ ਨੂੰ ਕੋਈ ਵੀ ਲੀਡਰ ਨਹੀਂ ਮੰਨਦੇ ਜਿਨ੍ਹਾਂ ਨੇ ਮੈਨੂੰ ਇਸ ਪਾਰਟੀ ਦੇ ਵਿੱਚ ਲੈ ਕੇ ਆਂਦਾ ਨਾਲ ਜਿਨ੍ਹਾਂ ਨੇ ਮੈਨੂੰ ਇਹ ਹੱਲਾਸ਼ੇਰੀ ਦਿੱਤੀ ਮੋਢੇ ਤੇ ਹੱਥ ਰੱਖਿਆ ਹੈ ਵੀ ਤੁਸੀਂ ਫਰੀਦਕੋਟ ਦੇ ਸਾਰੇ ਜੋ ਘਟਾਲੇ ਸਾਰੀ ਜੋ ਡਿਵੈਲਪਮੈਂਟ ਦੇ ਕੰਮ ਹੈ ਹੌਸਲੇ ਨਾਲ ਕਰਦੇ ਤੇ ਮੈਂ ਸਮਝਦਾ ਐ ਵੀ ਜਿੰਨਾਂ ਦੇ ਵਿੱਚੋਂ ਕੰਮਾਂ ਦੇ ਵਿੱਚੋਂ ਇੱਕ ਕੰਮ ਦੇ ਕਰਕੇ ਕੱਲ ਇੱਕ ਕੌਨਸਪੀਰੇਸੀ ਖੜੀ ਗਈ ਇੱਕ ਧਰਨਾ ਪਲਾਨ ਕੀਤਾ ਗਿਆ ਜੋ ਕਿ 19 ਜੂਨ ਨੂੰ ਮਾਨਯੋਗ वीसी ਸਾਹਿਬ ਦੇ ਕਮਰੇ 'ਚ ਹੋਇਆ ਉਹ ਵੀ ਮੇਰੇ ਮੁੱਦਿਆਂ ਦੇ ਵਿੱਚੋਂ ਹੀ ਇੱਕ ਮੁੱਦਾ ਸੀ ਜੇ ਮੈਂ ਜੇ ਇਹ ਮੈਨੂੰ ਲੀਡਰ ਹੀ ਨਹੀਂ ਮੰਨਦੇ ਤੇ ਪਹਿਲੀ ਗੱਲ ਕਿਚੀਚੀ ਕਿਉਂ ਮਟਦੇ ਆ ਇੱਕ ਸ਼ਾਇਦ ਤੁਸੀਂ ਗੱਲ ਸੁਣੀ ਹੋਵੇ ਮੈਂ ਸਾਰੇ ਭਰਾਵਾਂ ਨੂੰ ਸ਼ਬਦਾਵਲੀ ਹੋ ਸਕਦਾ ਵੀ ਉਹਨਾਂ ਦੇ ਵਿੱਚ ਥੋੜੀ ਵੱਧ ਉੱਚੀ ਨੀਵੀ ਹੋ ਜਾਏ ਪਰ ਐਮਐਲਏ ਸਹਿਬਾਨ ਨੂੰ ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਪਹਿਲਾਂ ਦੀ ਕਹਾਵਤ ਤੇ ਗੱਲ ਹੈ ਜਿਸ ਐਮਐਲਏ ਨੂੰ ਆਪ ਦਾ ਦੱਸਣਾ ਹੀ ਪੈ ਜੇ ਵੀ ਮੈਂ ਐਮਐਲਏ ਆ ਉਹ ਟੱਟੂ ਦਾ ਐਮਐਲਏ ਆ ਮਾਫ ਕਰਨਾ ਮੈਂ ਆਪਦੀ ਸ਼ਬਦਾਵਲੀ ਤੋਂ ਥੋੜਾ ਜਿਹਾ ਪਾਸੇ ਹੋ ਰਿਹਾ ਹਾਂ ਪਰ ਸਾਡੇ ਮਾਨਯੋਗ ਵਿਧਾਇਕ ਸਾਹਿਬ ਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਸਭ ਤੋਂ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੇ ਹੋਏ ਇੱਕ ਗੱਲ ਦੱਸੂਗਾ ਇਹ ਲੜਾਈ ਹੈ ਕਾਦੀ ਮੇਰੀ ਇਹ ਲੜਾਈ ਹੈ ਲੋਕਾਂ ਦੇ ਮਰੀਜ਼ਾਂ ਦੇ ਹਸਪਤਾਲ ਜਾਣ ਤੋਂ ਬਾਅਦ ਉਹਨਾਂ ਦੇ ਇਲਾਜ ਦੀ ਤੇ ਸਾਡੇ ਮਾਨਯੋਗ ਵਿਧਾਇਕ ਸਾਹਿਬ ਦੀ ਕੱਲ ਲੜਾਈ ਕਾਦੀ ਹੈ ਉਹ ਵੀ ਸੀ ਸਾਹਿਬ ਨੂੰ ਬਚਾਉਣ ਦੀ ਲੜਾਈ ਹੈ ਜੋ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਜੋਰਾਂ ਦੇ ਚੱਲ ਰਹੀ ਹੈ ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਕਿਉਂ ਬਜਾ ਰਹੀ ਹੈ ਤੇ ਮੈਨੂੰ ਲੱਗਦਾ ਹੈ ਵੀ ਇੰਨੀਆਂ ਮਿਰਚਾਂ ਉਹਨਾਂ ਨੂੰ ਨਹੀਂ ਲੱਗਣੀਆਂ ਚਾਹੀਦੀਆਂ ਕੱਲ ਉਹਨਾਂ ਨੇ ਆਪਦੀ ਗੱਲ ਦੇ ਵਿੱਚ ਇਹ ਕਿਹ ਵੀ ਗੱਲ ਕਹੀ ਵੀ ਇੱਥੋਂ ਆਸਟ੍ਰੇਲੀਆ ਤੋਂ ਬੰਦੇ ਆ ਕੇ ਇੱਥੇ ਇਲਾਜ ਕਰਾਇਆ ਕਰਨਗੇ ਮੈਂ ਮੈਡੀਕਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਮੇਰੀ ਤੁਹਾਨੂੰ ਬੇਨਤੀ ਹੈ ਵੀ ਜੇ ਅਸੀਂ ਪੰਜਾਬ ਜਾਂ ਫਰੀਦਕੋਟ ਤੋਂ ਆਏ ਮਰੀਜ਼ ਹੀ ਸੰਭਲੀਏ ਨਾ ਉਹ ਵੀ ਸਾਡੇ ਵਾਸਤੇ ਬਹੁਤ ਹੈ ਆਸਟ੍ਰੇਲੀਆ ਤੇ ਵੀਰੇ ਬਹੁਤ ਬਾਤ ਦੀ ਗੱਲ ਹੈ ਬਾਕੀ ਤੁਸੀਂ ਜੋ ਵੀ ਸਵਾਲ ਮੈਨੂੰ ਕਰਨਾ ਚਾਹੋ ਨਿ ਤੁਸੀਂ ਮੈਨੂੰ ਪੁੱਛ ਸਕਦੇ ਹੋ ਕੱਲ ਦੀ ਜਿਹੜੀ ਗੱਲ ਕਰਦੇ ਹਾਂ ਕੱਲ ਜੋ ਬਿਆਨ ਦਿੱਤਾ ਉਸ ਵਿੱਚ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਗਿਆ ਪਰ ਕਿਦਰਾਂ ਕਹਿੰਦੇ ਅਸਲ ਦੇ ਤੌਰ ਤੇ ਤੁਹਾਨੂੰ ਟਾਰਗੇਟ ਕਰਕੇ ਕਿਹਾ ਗਿਆ ਕਿ ਸਿਰਫ ਫੋਟੋਆਂ ਲਾਉਣ ਨਾਲ ਕੋਈ ਪਾਰਟੀ ਦਾ ਕੋਈ ਉਮੀਦਵਾਰ ਨਹੀਂ ਬਣ ਜਾਂਦਾ ਜਾਂ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਲੋਕਾਂ ਜੇ ਨਹੀਂ ਵਿਚਰੇ ਬਲਕਿ ਸਿਰਫ ਇੱਕ ਦਫ਼ਤਰ ਜੇ ਬੈਠ ਕੇ ਕੰਮ ਚਲਾ ਰਹੇ ਮੈਂ ਪਿਛਲੇ 1 ਸਾਲ ਦੇ ਵਿੱਚ ਪਹਿਲਾਂ ਮੈਂ 17 ਸਾਲ ਕਾਂਗਰਸ ਦੇ ਵਿੱਚ ਸੇਵਾ ਕੀਤੀ ਫੇਰ ਪਿਛਲੇ 1 ਸਾਲ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਪਿਛਲੇ MP ਇਲੈਕਸ਼ਨਾਂ ਦੇ ਵਿੱਚ ਜੁਆਇਨ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇੱਕ ਮੈਂ ਸਾਰੇ ਭਰਾਵਾਂ ਤੋਂ ਇਹ ਪੁੱਛਣਾ ਚਾਹਾਂਗਾ ਵੀ ਮੈਂ ਤਾਂ ਪਿਛਲੇ 1 ਸਾਲ 'ਚ 365 ਦਿਨ ਹੁੰਦੇ ਆ ਉਹਦੇ 'ਚ 250 ਦਿਨ ਕੰਮ ਕੀਤਾ ਜਿਹੜੇ ਤੁਸੀਂ ਗਿਣਦੇ ਹੋ ਕਿੰਨੇ ਦਿਨ ਕੰਮ ਕੀਤਾ ਲੋਕਾਂ ਦੇ ਸਾਹਮਣੇ ਆ ਦੂਜੀ ਗੱਲ ਜੇ ਤੁਸੀਂ ਇਹ ਹੀ ਸਮਝਦੇ ਹੋ ਵੀ ਅਹੁਦਿਆਂ ਦੇ ਨਾਲ ਕੰਮ ਹੁੰਦੇ ਆ ਤੇ ਵੀਰੇ ਇਹ ਤਾਂ ਪਿੱਠ ਤੇ ਜਿੰਦਾ ਹੱਥ ਹੁੰਦਾ ਹੈ ਉਹਦੇ ਨਾਲ ਕੰਮ ਹੋ ਸਕਦਾ ਹੈ ਬਾਈ ਜੀ ਜਿੱਥੇ ਮੇਰਾ ਹੱਥ ੜਦਾ ਹੋਵੇ ਇਹਨਾਂ ਦਾ ਹੱਥ ਹੀ ਣਾੜਦਾ ਹੋਵੇ ਕਚੀਚੀ ਉਸੇ ਗੱਲ ਦੀ ਹੋਵੇ ਦੇਖੋ ਦੋ ਤਿੰਨ ਚੀਜ਼ਾਂ ਸਭ ਤੋਂ ਵੱਡੀਆਂ ਫਰੀਦਕੋਟ ਨੂੰ ਬਾਬਾ ਫਰੀਦ ਜੀ ਦੀ ਦੇਣ ਹੈ ਇਸ ਯੂਨੀਵਰਸਿਟੀ ਦੀ ਤੇ ਹਸਪੀਟਲ ਦੀ ਇਸ ਹਸਪਤਾਲ ਦੇ ਵਿੱਚ ਜਿਹੜੇ ਰੱਖੇ ਜਾ ਰਹੇ ਮਲਾਜਮ ਹੈ ਉਹ ਮੈਕਸਿਮਮ ਬੰਦੇ ਬਿਨਾਂ ਕਿਸੇ ਸਿਸਟਮ ਤੋਂ ਰੱਖੇ ਹੋਏ ਐਥਿਕਸ ਤੋਂ ਰੱਖੇ ਹੋਏ ਆ ਉਹ ਕਿਵੇਂ ਰੱਖੇ ਜਾਂਦੇ ਆ ਜਿਹੜਾ ਕੋਈ ਵੱਡਾ ਲੀਡਰ ਫੋਨ ਕਰਦਾ ਹੈ ਉਹਦੀ ਤਨਖਾਹ 45000 ਉਹ ਬੰਦਾ ਬਿਨਾ ਕਿਸੇ ਸਿਸਟਮ ਤੋਂ ਬਿਨਾ ਗ੍ਰੈਜੂਏਸ਼ਨ ਤੋਂ ਵੀ ਰੱਖਿਆ ਜਾ ਸਕਦਾ ਹੈ ਜੇ ਉਦੋਂ ਛੋਟਾ ਲੀਡਰ ਕਰਦਾ ਤਾਂ ਉਹਦੀ 32000 ਉਦੋਂ ਛੋਟਾ ਲੀਡਰ ਕਰਦਾ ਤਾਂ 25000 ਤੇ ਫਿਰ ਜਿਹੜੇ ਜਵਾਕ ਸਾਡੇ ਫਰੀਦਕੋਟ ਦੇ ਪੜੇ ਲਿਖੇ ਆ ਉਹ ਕਿੱਥੇ ਜਾਣਗੇ ਜੀ ਇਹ ਸਭ ਤੋਂ ਵੱਡੀ ਲੜਾਈ ਦਾ ਮੁੱਦਾ ਹੈ ਵੀ ਜਿਹੜੇ ਬੱਚੇ ਜਾਂ ਜਿਹੜੇ ਵੀ ਕਰਮਚਾਰੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਰੱਖੇ ਆ ਉਹ ਕਿਸ ਬੇਸਿਸ ਤੇ ਰੱਖੇ ਆ ਉਹਨਾਂ ਦਾ ਕੀ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ ਕੋਈ ਕ੍ਰਾਈਟੇਰੀਆ ਨਹੀਂ ਕੋਈ ਡਾਕੂਮੈਂਟੇਸ਼ਨ ਨਹੀਂ ਕੋਈ ਉਹਨਾਂ ਦਾ ਡੋਪ ਟੈਸਟ ਨਹੀਂ ਕੋਈ ਉਹਨਾਂ ਦਾ ਮੈਡੀਕਲ ਸਰਟੀਫਿਕੇਟ ਨਹੀਂ ਕੀ ਤੁਸੀਂ ਦੱਸ ਸਕਦੇ ਹੋ ਵੀ ਐ ਕਦੀ ਨੌਕਰੀਆਂ ਮਿਲਦੀਆਂ ਇੱਕ ਡੀਸੀ ਰੇਟ ਦੀ ਤਨਖਾਹ ਤੇ ਰੱਖੇ ਹੋਏ ਬੰਦਿਆਂ ਨੂੰ ਜੇ ਡੀਸੀ ਰੇਟ ਦੀ ਤਨਖਾਹ 15000 ਰੁਪਏ ਹੈ ਨਾ ਜਨਾਬ ਉਸ ਬੰਦੇ ਨੂੰ ਉੱਥੇ 45000 ਰੁਪਏ ਮਿਲਦਾ ਹੈ ਰੀਜ਼ਨ ਸਰਫੇ ਹੀ ਹੋਣਾ ਚਾਹੀਦਾ ਹੈ ਵੀ ਲੀਡਰ ਵੱਡੇ ਦਾ ਫੋਨ ਆਉਣਾ ਚਾਹੀਦਾ ਹੈ ਕਿ ਇਹ ਰੀਜ਼ਨ ਆ ਤੇ ਅਸੀਂ ਜਿਹੜਾ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗੰਦ ਪਾਇਆ ਵਿਆ ਦੂਜੀ ਗੱਲ ਜਿੰਨੇ ਵੀ ਟੈਂਡਰ ਉੱਥੇ ਹੋਏ ਐ ਕੋਈ ਵੀ ਟੈਂਡਰ ਆਪਦੇ ਪ੍ਰੋਸੀਜਰ ਨੂੰ ਫਾਲੋ ਨਹੀਂ ਕੀਤਾ ਗਿਆ ਇਹ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਵਾਦਾ ਰਿਹਾ ਜਲਦੀ ਆ ਮੈਡੀਕਲ ਦੀ ਜਦੋਂ ਜਾਂਚ ਪੂਰੀ ਹੁੰਦੀ ਐ ਉਸ ਤੋਂ ਬਾਅਦ ਇਹਦੇ ਤੇ ਵੀ ਮੈਂ ਚੰਨਣਾ ਕਰਨ ਲਈ ਕੱਲੀ ਗੱਲ ਤੇ ਪਾਊਗਾ ਵੀ ਕਿਹੜਾ ਘਰੋਂ ਦੇ ਨਾ ਸੀ ਕਿਹੜੀ ਇੱਕ SUV ਗੱਡੀ ਫੋਰਚਨਰ ਜਿੰਨੇ ਤੇ ਘੁੰਮਿਆ ਜਾ ਰਿਹਾ ਐ ਉਹ ਕਿਹਦੇ ਨਾਲ ਸੀ ਕਿਹਨੇ ਲੈ ਕੇ ਦਿੱਤੀ ਕੌਣ ਆਉਂਦੇ ਚ ਡੀਜ਼ਲ ਪਾਉਂਦਾ ਸਾਡੇ ਦਾ ਐਡੀ ਜਿਆਦਾ ਤਾਂ ਸਤਿਰਥਾ ਗਿਰੀ ਪਈ ਐ ਡੀਜ਼ਲ ਤਾਂ ਅਸੀਂ ਲੋਕਾਂ ਦਾ ਪਾਉਣੇ ਤੇ ਗੱਲਾਂ ਕਰਨੀਆਂ ਉਤਲੀਆਂ ਮੇਰੇ ਆਪ ਦੀ ਸ਼ਬਦਾਵਲੀ ਨੂੰ ਥੋੜਾ ਜਆ ਥੋੜਾ ਜਆ ਸਬਰ ਨਾਲ ਚੱਲੋ ਕਿਉਂਕਿ ਜੋ ਪਰਮਾਤਮਾ ਨੇ ਕਰਨਾ ਉਹ ਪਰਮਾਤਮਾ ਨੂੰ ਪਤਾ ਹੈ ਇਸ ਕਰਕੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖੋ ਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਦੇ ਹੋ ਲੋਕਾਂ ਦੇ ਲਈ ਕੰਮ ਕਰਨ ਦੇ ਮੈਂ ਪਿਛਲੇ 1 ਸਾਲ ਦੇ ਵਿੱਚ 650 ਤੋਂ ਵੱਧ आयुष्मान कार्ड फ्री फ्री ਲੋਕਾਂ ਲਈ ਬਣਾਏ ਆ ਪਿੰਡਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਫ੍ਰੀ ਬਣਾਏ ਆ ਹਰ ਇੱਕ ਬੰਦੇ ਦੀ ਬਜ਼ੁਰਗ ਦੀ ਪੈਨਸ਼ਨ ਬਿਨਾ ਕਿਸੇ ਗੱਲ ਕਰਾ ਪੀ ਦੋ ਫ੍ਰੀ ਆਫ ਕਾਸਟ ਲਗਵਾਈ ਹੈ ਪੀਐਮ ਕਿਸਾਨ ਯੋਜਨਾ ਪਿਛਲੇ ਕੁ ਸਮੇਂ ਤੋਂ ਮੈਂ ਸ਼ੁਰੂ ਕੀਤੀ ہوئی ਹੈ ਜਿਨ੍ਹਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਪੈਸੇ ਰੁਕੇ ਹੋਏ ਸੀ ਉਹ ਪੈਸਿਆਂ ਦੇ ਲਈ ਕੇਵਾਈਸੀ ਮੈਂ ਫ੍ਰੀ ਪਿੰਡਾਂ ਦੇ ਵਿੱਚ ਜਾ ਜਾ ਕੇ ਕਰ ਰਿਹਾ ਤੇ ਤੁਸੀਂ ਕੀ ਕੰਮ ਕੀਤੇ ਆ ਜੀ ਪਿਛਲੇ ਸਾਢੇ 3 ਸਾਲ ਦਾ ਵੇਰਵਾ ਦਿਓ ਹੁਣ ਇਦੂ ਬਾਅਦ ਇਸ ਕੰਮ ਤੋਂ ਬਾਅਦ ਵਿਹਲਾ ਹੋਣ ਤੋਂ ਬਾਅਦ ਤੁਹਾਡੇ ਸਾਰੇ ਪੱਤਰਕਾਰਾਂ ਨਾਲ ਭਰਾਵਾਂ ਨਾਲ ਮੇਰਾ ਵਾਅਦਾ ਹੈ ਵੀ ਚਾਨਣਾ ਇਹਨਾਂ ਗੱਲਾਂ ਦੀ ਪਾਇਆ ਜਾਊਗਾ ਪੈਸੇ ਕਿੱਥੋਂ ਕਿੱਥੋਂ ਕੱਟੇ ਕੀਤੇ ਜਾਂਦੇ ਆ ਕੀ ਚੱਲ ਰਿਹਾ ਕੀ ਕੰਮ ਹੋ ਰਿਹਾ ਟੈਲਾਂ ਵਾਲੀਆਂ ਫੈਕਟਰੀਆਂ ਚੋਂ ਕਿਵੇਂ ਕੀ ਸਮਾਨ ਆ ਰਿਹਾ ਰੇਤਾ ਕਿੱਥੋਂ ਆ ਰਿਹਾ ਬਜਰੀ ਕਿੱਥੋਂ ਆ ਰਹੀ ਤੇ ਮੈਂ ਮਾਫ ਕਰਿਆ ਜੇ ਸ਼ਬਦਾਵਲੀ ਨੂੰ ਮੈਂ ਫੇਰ ਕਹੂੰਗਾ ਆਪਦੀ ਧਿਆਨ ਚ ਰੱਖਿਆ ਜੇ ਸ਼ਬਦਾਵਲੀ ਹਰੇਕ ਬੰਦੇ ਦੀ ਵਿਗੜ ਸਕਦੀ ਹੈ ਤੁਸੀਂ ਵਾਰ-ਵਾਰ ਵਿਜੀਲੈਂਸ ਦੀ ਇਨਕੁਆਰੀ ਦੀ ਗੱਲ ਕਰ ਰਹੇ ਹੋ ਵਿਜੀਲੈਂਸ ਇਨਕੁਆਰੀ ਦੇ ਵਿੱਚ ਕੀ ਦਾ ਜਗਾ ਨਾਮ ਹੈ ਦੇ ਅਡਿਟ ਲੈਂਸ ਇਨਕੁਆਰੀ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਬੰਦੇ ਦਾ ਨਾਮ ਹੈ ਜੀਨੇ ਕੀ ਟੈਂਡਰਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਾਈਨ ਕੀਤੇ ਆ ਕੁਛ ਵੀ ਚੀਜ਼ ਖਰੀਦਣ ਵਾਸਤੇ ਉਹ ਭਾਵੇਂ ਐਮਐਸਓ ਹੋਵੇ ਭਾਵੇਂ ਰਜਿਸਟਰਾਰ ਹੋਵੇ ਭਾਵੇਂ ਵੀਸੀ ਹੋਵੇ ਭਾਵੇਂ ਕਿਸੇ ਡਿਪਾਰਟਮੈਂਟ ਦਾ ਐਚਓਡੀ ਹੋਵੇ ਤੇ ਭਾਵੇਂ ਪ੍ਰਿੰਸੀਪਲ ਹੋਵੇ ਨਾਲ ਭਾਵੇਂ ਵੀਸੀ ਦੇ ਜੁੜੇ ਹੋਏ ਲਿੰਕ ਅਫਸਰ ਹੋਣ ਕੋਈ ਵੀ ਬੰਦਾ ਹੈ ਹਰ ਇੱਕ ਬੰਦਾ ਇਸ ਸਟ੍ਰਕਚਰ ਤੇ 33 ਪੁਆਇੰਟਾਂ ਦੇ ਰਿਗਾਰਡਿੰਗ 33 ਪੁਆਇੰਟਾਂ ਦੇ ਵਿੱਚ ਹੀ ਇਨਕੁਆਇਰੀ ਜਿਹੜੀ ਹੈ ਘੁੰਮ ਰਹੀ ਹੈ ਯੂਨੀਵਰਸਿਟੀ ਦਾ ਵਿਜ਼ਿਟ ਜ਼ਰੂਰ ਕੀਤਾ ਪਰ ਹੁਣ ਵੀ ਉਹਨਾਂ ਨੇ ਵੀ ਮੈਨੂੰ ਬੜੀ ਆਲੀ ਬੁਲਾਇਆ ਪਰ ਹੁਣ ਮੈਂ ਜਾਣਾ ਠੀਕ ਨਹੀਂ ਸਮਝਿਆ ਉਹ ਹੁਣ ਹੋ ਸਕਦਾ ਮੇਰੇ ਨਾਲ ਕੋਈ ਸਾਂਗਣ ਕਰਨ ਕਰਕੇ ਬਈ ਅਰਸ਼ ਨੂੰ ਮਨਾ ਲਈਏ ਮੈਂ ਇਸ ਕਰਕੇ ਨਹੀਂ ਗਿਆ ਜਨਾਬ ਜਿਹੜੇ 3 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ ਪਹਿਲਾਂ 2 ਵੀ ਸੀ ਸਾਡੇ ਮਾਨਯੋਗ ਰਾਜ ਬਹਾਦਰ ਜੀ ਤੇ ਮਾਨਯੋਗ ਗਿੱਲ ਸਾਹਿਬ ਜਿਨ੍ਹਾਂ ਨੂੰ ਰੱਜ ਕੇ ਸਾਡੇ ਵਿਧਾਇਕ ਰਮਲੇ ਸਾਹਿਬ ਕੁਦਰਤਜੀਤ ਰੱਜ ਕੇ ਭੰਡ ਦੇ ਰਹੇ ਤੇ ਮੈਂ ਸਮਝਦਾ ਇਸ ਬੰਦੇ ਨਾਲੋਂ ਉਹ 100 ਗੁਣਾ ਦਰਜੇ ਚੰਗੇ ਬੰਦੇ ਸੀ ਜਿਹੜੇ 3 ਸਾਲਾਂ ਦੇ ਚੱਕਰਿਆਂ ਦੀ ਤੁਸੀਂ ਗੱਲ ਕਰਦੇ ਹੋ ਪਿਛਲੇ 1 ਸਾਲ ਤੋਂ ਮੈਂ ਲੜ ਰਿਹਾ ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕਰਾਂਗਾ ਪਿਛਲੇ 1 ਸਾਲ ਤੋਂ ਮੈਂ ਇਸ ਚੀਜ਼ ਲਈ ਲੜ ਰਿਹਾ ਹੁਣ ਮੈਂ ਇੱਕ ਅਪੀਲ ਆਦੇ ਸਾਰੇ ਫਰੀਦਕੋਟ ਵਾਸੀਆਂ ਨੂੰ ਜ਼ਰੂਰ ਕਰੂੰਗਾ ਇਹ ਲੜਾਈ ਮੇਰੀ ਇਕੱਲੇ ਦੀ ਨਹੀਂ ਹੈ ਸਾਰਿਆਂ ਦੀ ਆਪਣੀ ਲੜਾਈ ਹੈ ਤੁਹਾਨੂੰ ਬੇਨਤੀ ਕਰੂੰਗਾ ਮੇਰਾ ਸਹਿਯੋਗ ਇਹਦੇ ਵਿੱਚ ਜ਼ਰੂਰ ਕਰਿਆ ਜੀ ਨਾਲ ਕੱਲ ਵਾਲੇ ਧਰਨੇ ਤੋਂ ਬਾਅਦ ਮੈਂ ਇੱਕ ਆਪਦਾ ਮਨ ਹੋਰ ਬਣਾਇਆ ਹੈ ਮੈਡੀਕਲ ਹਸਪੀਟਲ ਦੇ ਵਿੱਚ ਅੱਜ ਤੋਂ ਬਾਅਦ ਮੈਂ ਆਪਦੀ ਟੀਮ ਡੈਪਿਊਟ ਕਰੂੰਗਾ ਜੀਡੀ ਕੀ ਮੌਕੇ ਤੇ ਜਾ ਕੇ ਦੇਖੂਗੀ ਉੱਥੇ ਮਰੀਜ਼ਾਂ ਨੂੰ ਜੇ ਕੋਈ ਦਿੱਕਤ ਆਉਂਦੀ ਹੈ ਉਹਨਾਂ ਦਾ ਪ੍ਰੋਪਰਲੀ ਅਸੀਂ ਹੱਲ ਕਰਾਉਂਦਾ ਵਾਅਦਾ ਕਰਦੇ ਹਾਂ ਉਹ ਟੀਮ ਕੱਲੀ-ਕੱਲੀ ਰਿਪੋਰਟ ਦੇਊਗੀ ਅੱਜ ਤੱਕ ਮੈਡੀਕਲ ਹਸਪੀਟਲ ਦੇ ਕਿਸੇ ਵੀ ਡਾਕਟਰ ਦੀ ਕੋਈ ਵੀ ਗੱਲ ਚੰਗੀ ਮਾੜੀ ਰਿਟਰਨ ਦੇ ਵਿੱਚ ਨਹੀਂ ਆਈ ਹੋਗੀ ਪਰ ਮੈਂ ਸਾਰੇ ਡਾਕਟਰਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਅੱਜ ਤੋਂ ਬਾਅਦ ਇੱਕ ਅੱਧੇ ਦਿਨ 'ਚ ਮੈਂ ਆਪਦੀ ਟੀਮ ਡੈਪਿਊਟ ਕਰ ਦੂੰਗਾ ਉਦੋਂ ਬਾਅਦ ਕੱਲੀ-ਕੱਲੀ ਹਰ ਇੱਕ ਡਾਕਟਰ ਬਾਰੇ ਗੱਲ ਰਿਟਰਨ ਦੇ ਵਿੱਚ ਉੱਤੇ ਜਾਊਗੀ ਕੱਲ ਜਿਹੜਾ ਇਹਨਾਂ ਨੇ ਧਰਨਾ ਲਾਇਆ ਤੇ ਅੱਜ ਧਰਨਾ ਕਿਉਂ ਨਹੀਂ ਲਾਇਆ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕੱਲ ਜਦੋਂ ਇਹਨਾਂ ਨੇ ਧਰਨਾ ਲਾਇਆ ਕੱਲ ਮੈਂ 12 ਵਜੇ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਧਿਆਨ ਚ ਲਿਆਂਦਾ ਵੀ ਜਨਾਬ ਪਿਛਲੇ ਸਾਲ 2024 ਦੇ ਵਿੱਚ ਨੀਤੂ ਕੁੱਕੜ ਨੇ ਆਪਦੀ ਲੈਟਰ ਇੱਕ ਇਸ਼ੂ ਕੀਤੀ ਸੀ ਵੀ ਜਿਹੜਾ ਵੀ ਡਾਕਟਰ ਜਾਂ ਨਰਸ ਸਾਡੇ ਹਸਪੀਟਲ ਦੇ ਵਿੱਚ ਧਰਨਾ ਲਾਊਗਾ ਉਸ ਨੂੰ ਐਸਮਾ ਲਗਾ ਕੇ ਟਰਮੀਨੇਟ ਕੀਤਾ ਜਾਊਗਾ ਤੇ ਕੱਲ ਮੈਂ ਬੇਨਤੀ ਇਹ ਕਰਤੀ ਹੈਗੀ ਹੈ ਸਮੇਤ ਨੀਤੂ ਕੁੱਕੜ ਦੂਜੇ ਡਾਕਟਰ ਸਹਿਬਾਨ ਜਾਂ ਕੋਈ ਨਰਸਾਂ ਨੇ ਜਿਨ੍ਹਾਂ ਨੇ ਐਸਮਾ ਦੀ ਉਲੰਘਣਾ ਕੀਤੀ ਹੈ ਉਹਨਾਂ ਤੇ ਉਹ ਐਸਮਾ ਲਾਇਆ ਜਾਵੇ ਤਾਂ ਜੋ ਇਹ ਸਿਸਟਮ ਬੰਦ ਹੋ ਸਕੇ ਪਰ ਮੈਂ ਸਾਰੇ ਆਪਦੇ ਉਹ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਜਿਹੜਾ ਵੀ ਕੋਈ ਆਪਦਾ ਮਰੀਜ਼ ਲੈ ਕੇ ਜਾ ਰਿਹਾ ਹੈ ਜੇ ਉਹਦੀ ਸੁਣਵਾਈ ਨਹੀਂ ਹੋ ਰਹੀ ਤੁਸੀਂ ਦੱਬ ਕੇ ਵੀਡੀਓ ਬਣਾਓ ਮੈਂ ਤੁਹਾਡਾ ਸਾਥ ਦੇਵਾਂਗਾ ਜੇ ਤੁਹਾਡੇ ਤੇ ਨਹੀਂ ਕੋਈ ਪਰਚਾ ਮੇਰੇ ਤੇ ਮੈਂ ਆਪਦੇ ਤੇ ਲਊਗਾ ਆਪਣੇ ਹੀ ਵਿਧਾਇਕ ਉਪਰ ਇਹਦਾ ਸਵਾਲ ਖੜੀ ਕਰਨਾ ਇਹ ਸਹੀ ਵੀ ਗੱਲ ਹੈ 400 ਕਰੋੜ ਰੁਪਏ ਕੱਲ ਵਿਧਾਇਕ ਸਾਹਿਬ ਨੇ ਆਖਿਆ ਵੀ ਇੱਥੇ ਲੱਗਿਆ ਜੇ ਉਹਨਾਂ ਚੋਂ 100-200 ਕਰੋੜ ਰੁਪਏ ਉਰੇ ਪਰੇ ਹੋ ਜਾਈ ਤੇ ਫਿਰ ਤਰੀਕਾ ਕੀ ਹੋਣਾ ਚਾਹੀਦਾ ਹੈ ਮੈਂ ਸਾਰੇ ਬੰਦਿਆਂ ਤੋਂ ਇਹ ਇੱਕ ਜਵਾਬ ਮੰਗੂਗਾ ਵੀ ਮੈਨੂੰ ਸਾਰੇ ਬੰਦੇ ਰਾਏ ਦੇਣ ਵੀ ਜੇ ਉੱਥੇ ਇੱਡੇ-ਇੱਡੇ ਵੱਡੇ ਕੱਪੜੇ ਹੋਈ ਜਾਂਦੇ ਤੇ ਉਹਨਾਂ ਕੀ ਹੱਲ ਹੋਣਾ ਚਾਹੀਦਾ। ਜੇਰ ਦੇ ਦਿੱਤ ਨੂੰ ਕੀ ਦੇ ਰਹੇ ਆ ਵੀ ਉਹਨਾਂ ਕੋਲੇ ਦਾ ਅੰਸਰ ਮੈਂ ਤਾਂ ਆਪਦਾ ਬੋਰੀ ਬਿਸਤਰਾ ਤਿਆਰ ਕਰੀ ਫਰਦਾ ਹਾਂ ਪਰ ਕਰਮਾਂ ਦੀ ਗੱਲ ਹੈ ਹੋ ਸਕਦਾ ਜਿਨ੍ਹਾਂ ਨੇ ਇਹ ਬਿਆਨ ਦਿੱਤੇ ਜੀ ਲੋਨਾਂ ਨੂੰ ਜਾਣਾ ਪਵੇ। ਕਰਮਾਂ ਦੀ ਗੱਲ ਹੈ। ਜੰਗ ਐਂ ਜਾਰੀ ਰਹੂਗੀ ਮੇਰਾ ਬਸਤਾ ਤਿਆਰ ਹੈ ਪਰ ਕਰਮਾਂ ਦੀ ਗੱਲ ਹੈ ਹੋ ਸਕਦਾ ਜਿਹੜੇ ਬੰਦੇ ਨੇ ਕੱਲ ਜੇਲ੍ਹ ਦਾ ਬਿਆਨ ਦਿੱਤਾ ਜਾਂ ਗਿੱਦੜ ਧਮਕੀ ਦਿੱਤੀ ਹੋ ਸਕਦਾ ਮੇਰੇ ਤਿਆਰ ਉਹ ਵੀ ਬੈਗ ਰੱਖੇ। ਸਾਡੇ ਸੀਐਮ ਸਾਹਿਬ ਮਾਨਯੋਗ ਭਗਵੰਤ ਸਿੰਘ ਮਾਨ ਜੀ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸਿੱਧਾ ਟਾਰਗੇਟ ਹੈ ਜ਼ੀਰੋ ਟੋਲਰੈਂਸ ਅਸੀਂ ਜਿਹੜੀਆਂ ਪਾਲਿਸੀਆਂ ਫਾਲੋ ਕਰਨੀਆਂ ਹਨ ਉਹ ਉੱਪਰੋਂ ਗਾਈਡਲਾਈਨਸ ਦੇ ਹਿਸਾਬ ਨਾਲ ਕਰਨੀਆਂ ਤੇ ਉਸੇ ਹਿਸਾਬ ਨਾਲ ਇਸ਼ਾਰੇ ਨਾਲ ਅਸੀਂ ਕੰਮ ਕਰਨਾ ਠੀਕ ਹੈ ਕੋਈ ਵੀ ਪਾਰਟੀ ਦਾ ਇੱਕ ਨੇਤਾ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਟਾਰਗੇਟ ਕਰਕੇ ਮੈਡੀਕਲ ਕਾਲਜ ਕਰ ਕੋਈ ਯਾਰ ਕਿਹੜਾ ਸਾਡੀ ਪਾਰਟੀ ਦਾ ਨੇਤਾ ਹੋ ਐਵੇਂ ਫੋਟੋ ਲਾਉਣਾ ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣਾ ਕੋਈ ਪਾਰਟੀ ਦਾ ਨੇਤਾ ਬਣੂਗਾ ਉਹਦੇ ਕੋਲੇ ਕੋਈ ਅਹੁਦਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਹੁੰਦਾ ਐ ਲੱਗਦਾ ਵੀ ਖਣੀ ਭੌਂਕ ਨਾਲ ਜਿਹੜਾ ਹੈਗਾ ਵੇ ਤੱਕੀ ਮਿਲ ਜਾਂਦੀ ਹੈ ਲੋਕਾਂ ਨੂੰ ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ ਉਹ ਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ ਆਪਦੇ ਤੋਂ ਉਹ ਦਿਓ ਹੱਥੋਂ ਦੇ ਕੇ ਭਲਾ ਬਣਾਵੇ ਕਿਸੇ ਨੂੰ ਦੇਣਾ ਨਹੀਂ ਸਿਰ ਬਦਨਾਮ ਕਰਨ ਨਾਲ ਤੁਸੀਂ ਨੂੰ ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ ਜੇ ਤੁਸੀਂ ਚੰਗੇ ਬਣਨਾ ਤਾਂ ਚੰਗੇ ਕੰਮ ਕਰੋ ਇਸ ਵਾਸਤੇ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਤੁਸੀਂ ਸਾਰੇ ਜਾਣਦੇ ਆ ਸਾਨੂੰ ਇਹ ਵੀ ਸ਼ਾਇਦ ਕੋਈ ਟਿੱਕ ਜਾਣ ਕੇ ਕੋਈ ਗੱਲ ਨਹੀਂ ਸਾਡਾ ਗੋਲ ਵੱਡਾ ਹੈ ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪਤਾਲ ਨੂੰ ਲੈ ਜਾਣਾ ਚਾਹੁੰਦੇ ਹਾਂ ਲਗਾਤਾਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਪੈਸਿਆਂ ਦੀ 4.450 ਕਰੋੜ ਰੁਪਏ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ ਤੁਸੀਂ ਆਪ ਦੇਖੋ ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਹਾਂ ਕਈਆਂ ਚੀਜ਼ਾਂ ਤਾਂ ਅਸੀਂ ਪੰਜਾਬ ਦੇ ਵਿੱਚ ਪਹਿਲੇ ਹਾਂ ਔਰ ਸਾਡੇ ਕੋਲੇ ਜਿਹੜੇ ਡਾਕਟਰ ਹੈ ਟੌਪ ਮੋਸਟ ਡਾਕਟਰ ਹੈ ਨਾਮੀ ਡਾਕਟਰ ਹੈ ਭਾਰਤ ਦੇ ਨਾਮੀ ਡਾਕਟਰ ਹੈ ਪੰਜਾਬ ਦੇ ਨਾਮੀ ਡਾਕਟਰ ਤਾਂ ਉਹਦੇ ਚ ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ જગਤ ਹੈ ਉਹਨੂੰ ਲੱਗਦਾ ਹੈ ਕਿ ਜੇਕਰ ਮੈਡੀਕਲ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਿਹਾ ਹੁਣ ਸਾਡਾ ਜਿਹੜੇ ਕੁਝ ਡਿਪਾਰਟਮੈਂਟਸ ਬਣ ਰਹੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ 50-50000 ਰੁਪਇਆ ਇੱਕ ਦਿਨ ਦਾ ਪ੍ਰਾਈਵੇਟ ਵਾਲੇ ਲੈਂਦੇ ਆ ਤਾਂ ਅਸੀਂ 2-4000 ਰੁਪਏ ਚ ਜਾਂ ਯੋਸ਼ਮਾਨ ਦੇ ਵਿੱਚ ਫ੍ਰੀ ਦੇ ਵਾਂਗੂ ਇਲਾਜ ਕਰ ਦਾਂਗੇ ਤਾਂ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਨੂੰ ਇਹ ਬੈਰੀਅਰ ਖੜਾ ਹੋ ਜਾਊਗਾ ਕਾਰਪੋਰੇਟ ਆ ਜਿਹੜਾ ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਤਾਂ ਇੱਕ ਆਪਦੇ ਬੰਦਿਆਂ ਦੇ ਰਾਹੀਂ ਕਰਦਾ ਹੈ ਚਾਹੇ ਉਹ ਖੁਦ ਆਪਦੇ ਰੂਪ ਚ ਆ ਕੇ ਕਰਦਾ ਹੈ ਚਾਹੇ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ ਸਰਕਾਰ ਦੇ ਧਿਆਨ ਚ ਲਿਆ ਕੇ ਜਿਹੜੇ-ਜਿਹੜੇ ਬੰਦੇ ਵੀ ਚਾਹੇ ਬੰਦੇ ਦੂਰ ਬੈਠੇ ਤੇ ਚਾਹੇ ਨੇੜੇ ਬੈਠੇ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਇਹਦੇ ਵਿੱਚ ਜਾਂਚ ਦੇ ਵਿੱਚ ਲੈ ਕੇ ਆ ਰਾ ਉਹ ਸਾਡੀ ਜਾਂਚ ਚੱਲ ਸੀਐਮ ਸਾਹਿਬ ਤੱਕ ਜਾਊਗਾ ਜੀ ਸੀਐਮ ਸਾਹਿਬ ਦੇ ਧਿਆਨ ਚ ਸਾਰੀ ਗੱਲ ਲਿਆਂਦੀ ਜਾਊਗੀ ਹਰ ਮਤਲਬ ਪੱਖ ਤੋਂ ਯੂਨੀਵਰਸਿਟੀ ਸਾਡੀ ਡਵੈਲਪ ਕਰ ਰਹੀ ਹੈ ਇਹਦੇ ਲਈ ਕਿਸੇ ਨਾ ਕਿਸੇ ਨੂੰ ਤਾਂ ਫਿਰ ਪੀੜ ਹੋਣੀ ਹੈ ਜੀ ਜਿਹਨੂੰ ਲੱਗਦਾ ਵੀ ਸਾਨੂੰ ਜਿਹੜਾ ਨੁਕਸਾਨ ਪਹੁੰਚਉ। ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز